ਅਰ ਰੱਖੀ ਹਾਂ ਹਾਂ ਉਹ ਦੋ ਦੋ ਘੰਟੇ ਕਰਾਂ ਤੁਹਾਡੇ ਬਿਨਾਂ ਲੈਣੇ ਪੈਗੇ ਹਾਂ ਹਾਂ ਪਰ ਬਹੁਤ ਮੁਬਾਰਕਾ ਦੀ ਗੱਲ ਹੈ ਕਿ 50 ਸਾਲਾਂ ਬਾਅਦ ਉਲੰਘ ਪਿੰਡ ਜਿਹੜਾ ਆਇਆ ਤੁਹਾਨੂੰ ਮੈਂ ਵੀ ਆਉਣਾ ਸੀ ਤੁਹਾਡੇਆਂ ਬਣਾਉਣ ਤੁਹਾਡੀਆਂ ਇੱਛਾਵਾਂ ਤੇ ਤੁਹਾਡੇ ਹੌਸਲੇ ਬਣਾਉਣ ਪਰ ਮੈਨੂੰ ਟੌਨ ਨਹੀਂ ਮਿਲ ਦਿੱਤਾ ਪੋਲੀਟੀਕਲ ਕਲੀਅਰੈਂਸ ਕਿਉਂਕਿ ਅ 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 ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚੋਂ ਗੈਪ ਮਿਲ ਜਾਂਦੇ ਉਹਨਾਂ ਨੂੰ ਕੱਲ ਬਹੁਤ ਗੈਪ ਮਿਲਦੇ ਨੇ ਆਸਟ੍ਰੇਲੀਆ ਵਾਲਿਆਂ ਨੂੰ ਹਾਂ ਜੇ ਸੈਂਟਰ ਵਾਲੇ ਪਾਸਾ ਥੋੜਾ ਜਿਹਾ ਆਲੇ ਦੋਲ ਤੋਂ ਸਾਈਡ ਲਾਈਨ ਤੋਂ ਲੈਫਟ ਤੇ ਰਾਈਟ ਤੱਕ ਕੋਈ ਚਾਲ ਨਹੀਂ ਕੋਈ ਸੈਂਟਰ 'ਚੋਂ ਬੜਤੀ ਸੀ ਕੱਲੋ ਹਾਂ ਉਹ ਕੋਸਾ ਮੈਨੂੰ ਸਮਝਾ ਰਹੇ ਸੀ ਇੱਕ ਟਿਊਰਿੰਗ ਬ੍ਰੇਕ ਹੈ ਜੁਮੈ ਕੱਲ ਕੱਲ ਕੀ ਚੀਜ਼ ਦੇਖਣਾ ਜੇ ਤੁਸੀਂ ਬੋਰਡ ਲੈ ਕੇ ਆਉਣਾ ਤਾਂ ਤੁਹਾਨੂੰ 에ਰਪੋਰਟ ਤੇ ਲੈਣਾ ਹੋਊਗਾ ਸੀ ਹਨ ਤੇ ਕੋਈ ਗੱਲ ਨਹੀਂ ਇਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਇੱਥੇ ਆਉਣ ਦੀ ਕੋਈ ਗੱਲ ਨਹੀਂ ਪਰ ਅਸੀਂ ਔੜੇ ਨਾਲ ਹੀ ਹੋਂ ਸਮਝ ਨਾਲ ਬਾਕੀ ਅਭਿਸ਼ੇਕ ਨੂੰ ਮੰਦੀਪ ਨੂੰ ਗੁਰਜੰਟ ਨੂੰ ਸੰਸ਼ੇਰ ਨੂੰ ਹਨਾ ਉਹ ਜੀਸ਼ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੌਸਲਾ ਵੀ ਬਧਾਇਆ ਤੇ ਕੱਲ੍ਹ ਵਾਸਤੇ ਵੀ ਮਿਲਾਂਗੇ ਓਕੇ ਹਰਮਨ ਓਕੇ